ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਅੱਜ ਤੁਹਾਡੇ ਵਾਸਤੇ ਆਪਾਂ 4 ਮਰਲਿਆਂ ਦੀ ਜਿਹੜੀ ਆ ਕੋਠੀ ਡਬਲ ਸਟੋਰੀ ਲੈ ਕੇ ਆਏ ਆ। ਵੀਡੀਓ ਨੂੰ ਸਕਿੱਪ ਨਾ ਕਰਿਓ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਫਿਰ ਆਪਾਂ ਦੇਖਦੇ ਹਾਂ ਇਹ 4 ਮਰਲਿਆਂ ਦੀ ਕੋਠੀ। ਸੋ ਇਸ ਵੇਲੇ ਆਪਾਂ ਹੈਗੇ ਹਾਂ ਇਸ ਕੋਠੀ ਦੇ ਪੋਰਚ ਦੇ ਵਿੱਚ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਟੂ ਵੀਲਰ ਲਾਉਣ ਵਾਸਤੇ ਵੀ ਇੱਕ ਸਾਈਡ ਤੇ ਜਿਹੜੀ ਆ ਉਹ ਜਗ੍ਹਾ ਹੈਗੀ ਆ। ਸੋ ਡਬਲ ਸਟੋਰੀ ਕੋਠੀ ਆ, ਬਹੁਤ ਹੀ ਪਿਆਰਾ ਜਿਹੜਾ ਐਲੀਵੇਸ਼ਨ ਹੈ ਇਸ ਕੋਠੀ ਦਾ। ਤੇ ਆਜੋ ਵੇਖਦੇ ਹਾਂ ਫਿਰ ਆਪਾਂ ਇਸ ਕੋਠੀ ਨੂੰ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਇਸ ਵੇਲੇ ਆਪਾਂ ਲੌਬੀ ਦੇ ਵਿੱਚ ਆ, ਸਾਹਮਣੇ ਜਿਹੜੀ ਹੈ ਕਿਚਨ ਆ ਓਪਨ ਆ, ਕਬਰਡ ਦਾ ਕੰਮ ਆ ਜਿਹੜਾ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਸੋ ਅੰਮ੍ਰਿਤਸਰ ਰੋਡ ਦੇ ਬਿਲਕੁਲ ਨੇੜੇ ਇਹ ਕੋਠੀ ਹੈਗੀ ਆ, ਬਹੁਤ ਹੀ ਸੋਹਣੇ ਏਰੀਆ ਦੇ ਵਿੱਚ, ਬਹੁਤ ਹੀ ਵਧੀਆ ਏਰੀਆ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ, 4 ਮਰਲਿਆਂ ਦੀ ਡਬਲ ਸਟੋਰੀ। ਸੋ 2 ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ ਤੇ 2 ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਦਿਸ਼ਾ ਦੀ ਗੱਲ ਕਰੀਏ ਤਾਂ ਚੜ੍ਹਦੇ ਵੱਲ ਮੂੰਹ ਆ ਇਸ ਕੋਠੀ ਦਾ। ਗਲੀ ਆ ਜਿਹੜੀ ਉਹ ਕਾਫੀ ਖੁੱਲ੍ਹੀ ਡੁੱਲੀ ਹੈਗੀ ਆ। ਸੋ ਦੂਸਰਾ ਬੈੱਡਰੂਮ ਆ, ਵੈਂਟੀਲੇਸ਼ਨ ਦਾ ਵੀ ਵਧੀਆ ਅਰੇਂਜ ਹੈਗਾ। ਸੋ ਜਾਲ ਛੱਡਿਆ ਹੋਇਆ ਤੁਹਾਨੂੰ ਦਿਖਾਉਂਦੇ ਆ। ਸੋ ਇੱਕ ਵਾਸ਼ਰੂਮ ਆ ਜਿਹੜੇ ਦੋਨੇ ਬੈੱਡਰੂਮਾਂ ਦੇ ਨਾਲ ਅਟੈਚ ਆ। ਸੋ ਇਹ ਹੈਗਾ ਜੀ ਵਾਸ਼ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ। ਸੋ 4 ਬੈੱਡਰੂਮ ਵਾਲੀ ਕੋਠੀ 4 ਮਰਲਿਆਂ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਅੱਜ ਫਿਰ ਆਪਾਂ ਝਾਤ ਮਾਰਦੇ ਆ ਫਸਟ ਫਲੋਰ ਤੇ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 37 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ 37 ਲੱਖ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਟਾਈਮ ਪਾਸ ਵਾਲੇ ਵੀਰ ਮਾਫ ਕਰਿਓ। ਸੋ ਇਹ ਹੈਗੀ ਹੈ ਜੀ ਬਾਲਕੋਨੀ। ਸੋ ਆਸੇ-ਪਾਸੇ ਦੀ ਜਿਹੜੀ ਆ ਰਿਹਾਇਸ਼ ਆ ਬਹੁਤ ਹੀ ਸੋਹਣੀ ਆ, ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਗਲੀ ਆ, ਬਹੁਤ ਹੀ ਸੋਹਣਾ ਜਿਹੜਾ ਸਾਫ ਸੁਥਰਾ ਏਰੀਆ। ਅੰਮ੍ਰਿਤਸਰ ਰੋਡ ਤੇ ਤੁਹਾਨੂੰ ਇਹ ਕੋਠੀ ਜਿਹੜੀ ਆ ਵੇਖਣ ਨੂੰ ਮਿਲੂਗੀ। ਸੋ ਇਹ ਹੈਗਾ ਜੀ ਦੂਸਰਾ ਬੈੱਡਰੂਮ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਸੋ ਇਸ ਵੇਲੇ ਆਪਾਂ ਫਸਟ ਫਲੋਰ ਦੀ ਜਿਹੜੇ ਆ ਬੈਕ ਸਾਈਡ ਤੇ ਵਿਹੜਾ ਬਣਿਆ ਹੋਇਆ ਉੱਥੇ ਹੈਗੇ ਆ। ਸੋ 4 ਮਰਲਿਆਂ ਦੇ ਵਿੱਚ 37 ਲੱਖ ਡਿਮਾਂਡ ਦੇ ਵਿੱਚ ਤੁਹਾਡੇ ਵਾਸਤੇ ਜਿਹੜੀ ਹੈ ਕੋਠੀ ਆਪਾਂ ਲੈ ਕੇ ਆਏ ਆ। ਜਿਸ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜਾਂ ਇਸ ਕੋਠੀ ਦੀ ਵਿਜ਼ਿਟ ਕਰਨੀ ਹੋਵੇ ਤਾਂ ਦਿੱਤੇ ਹੋਏ ਨੰਬਰ।